ਭੂਰੀ ਵਾਲਿਆਂ ਦੇ ਵੀ ਆਉਂਦੇ ਰਹੇ ਆ, ਪੋਗਲੈਂਡ ਬਾਬਿਆਂ ਨੇ ਦਿੱਤੀ ਸਾਨੂੰ, ਬਾਬਿਆਂ ਨੇ ਬਹੁਤ ਸਹਿਯੋਗ ਕੀਤਾ, ਪਰ ਪ੍ਰਸ਼ਾਸਨ ਨੇ ਇੱਕ ਵਾਰ ਵੀ ਸਾਡੀ ਸਾਰ ਨਹੀਂ ਲਈ। ਦੂਜੀ ਬੇਨਤੀ ਆ, ਜਿਹੜਾ ਟਾਵਰ ਸਾਹਮਣੇ ਦਿਖਣ ਦਿਖਣ ਡਿਆ ਜੀ, ਇਹ ਅੱਧਾ ਕਿੱਲਾ ਹੜਵਾ ਰਹਿ ਗਿਆ ਜੋ ਪਾਣੀ 'ਚ ਜਾਣ ਜਾਣ ਹੀ ਵਾਲਾ ਸਮਝ ਲਓ ਕਿ। ਬਾਰ-ਬਾਰ ਅਸੀਂ ਬੇਨਤੀਆਂ ਕੀਤੀਆਂ ਉਹਨਾਂ ਨੂੰ ਵੀ ਆਣ ਕੇ ਵੇਖੋ, ਇੱਥੇ ਕਿੱਦਾਂ ਜਾਨੀ ਨੁਕਸਾਨ ਹੋ ਸਕਦਾ ਇਹ ਟਾਵਰ ਦੇ ਨਾਲ। ਇਹ ਲਾਈਟ ਥੱਲੇ ਖਲੋਈਏ ਨਾ ਤੇ ਮੀਂਹ ਪੈਂਦਾ ਵੇ ਤੇ ਬੰਦੇ ਨੂੰ ਖਿੱਚਣ ਪੈਂਦੀ ਏ, ਇੰਨੀ ਮਤਲਬ ਪਾਵਰ ਪਾਵਰ ਆ ਇਹਦੇ ਚ ਬੱਤੀ ਚ। ਪਰ ਉਹਨਾਂ ਨੇ ਇੱਕ ਵਾਰੀ ਵੀ ਸਾਡੀ ਆਣ ਕੇ ਸਾਰ ਨਹੀਂ ਲਈ। ਪਰਸੋਂ ਰਿਪੋਰਟ ਕੀਤੀ ਉਹਨਾਂ ਨੂੰ ਅਸੀਂ ਵੀ ਆਣ ਕੇ ਆਪਦਾ ਟਾਵਰ ਦਾ ਜਾਇਜ਼ਾ ਲਓ, ਆਣ ਕੇ ਆਪਦਾ ਟਾਵਰ ਵੇਖੋ, ਪਰ ਉਹਨਾਂ ਦੇ ਕੰਨ ਤੇ ਅਜੇ ਤੱਕ ਜੂੰ ਨਹੀਂ ਸਰਕੀ, ਨਾ ਸਰਕਾਰ ਦੇ ਨਾ ਪ੍ਰਸ਼ਾਸਨ ਦੇ। ਅਸੀਂ ਇਹਨਾਂ ਦੇ ਹੱਥੋਂ ਬਹੁਤ ਤੰਗ ਆ। ਜੇ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਬਾਰ-ਬਾਰ ਕਹਿਣ ਦੇ ਚੈਨਲਾਂ ਤੇ, ਉਹ ਜ਼ਿੰਮੇਵਾਰ ਸਰਕਾਰ ਹੋਊਗੀ, ਬਿਜਲੀ ਮਹਿਕਮਾ ਹੋਵੇਗਾ, ਪਰ ਅਜੇ ਤੱਕ ਸਾਨੂੰ ਸਾਨੂੰ ਅਜੇ ਤੱਕ ਉਹਨਾਂ ਨੇ ਆਣ ਕੇ ਦਿਖਾਈ ਨਹੀਂ ਦਿੱਤੀ। ਅਸੀਂ ਜਾਈਏ ਤੇ ਜਾਈਏ ਕਿੱਧਰ? ਪਾਰ ਪੱਚੀ ਸੌ ਏਕੜ ਸਾਡਾ ਮਤਲਬ ਡੁੱਬ ਚੁੱਕਾ ਵਾ। ਧੁੰਦਾ ਪਿੰਡ ਆ ਇਹ, ਧੁੰਦੇ ਪਿੰਡ ਤੋਂ ਲੈ ਕੇ ਮਾਣਕ ਦੇਕਾ, ਭੈਲ, ਜੌਲ ਢਾਏ ਵਾਲਾ, ਕਲੇਰ, ਗਾੜੀ ਆ ਗਿਆ ਦੂਰਾ ਘੜਕਾ ਮੁੰਡਾ ਪਿੰਡ, ਉਹ ਸਾਰੇ ਭਰਾਵਾਂ ਦੇ ਗਾੜੀ ਜਿਹੜੇ ਆ ਅੱਧੇ ਉਹਦੇ ਜਿਆਦਾ ਬਰਬਾਦ ਹੋ ਚੁੱਕੀ ਫਸਲ ਆ। ਚਾਰ ਸੌ ਏਕੜ ਜਿਹੜੀ ਜ਼ਮੀਨ ਆ, ਇਹ ਸੰਗਤ ਦੇ ਸੰਯੋਗ ਨਾਲ ਹੀ ਬਚੀ ਆ। ਜੇ ਕਹਿਣਾ ਵੀ ਸਰਕਾਰਾਂ ਨੇ ਕੁਛ ਕੀਤਾ, ਉਹਨੇ ਕਰਤਾ, ਇਹਨੇ ਕਰਤਾ, ਨਹੀਂ। ਇੱਥੇ ਜਿਹੜੇ ਸਾਡੇ ਵੀਰ ਭਰਾ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਆਣ ਕੇ ਸਾਡੀ ਬਾਂਹ ਫੜਨ ਡਏ ਆ। ਇਹ ਜਿੰਨਾ ਪਿੱਛੋਂ ਬੰਨ ਰੁੜਿਆ ਵਾ, ਸਾਰਾ ਹੀ ਸਾਡੇ ਭਰਾਵਾਂ ਦੇ ਨਾਲ ਸੰਯੋਗ ਦੇ ਨਾਲ ਬੱਝਾ। ਕਿਹਨੇ ਸਾਡੀ ਸਾਰ ਨਹੀਂ ਅਜੇ ਤੱਕ ਲਈ। ਅਸੀਂ ਤੇ ਬਾਰ-ਬਾਰ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਨੂੰ ਬਾਰ-ਬਾਰ ਕਹਿੰਦੇ ਆ ਕਿ ਆਣ ਕੇ ਸਾਡੀ ਸਾਰ ਲੈਣ, ਪਰ ਨਹੀਂ, ਕਿਸੇ ਨੇ ਨਹੀਂ ਆਉਣਾ। ਜਿੰਨਾ ਚਿਰ ਪੰਜਾਬ ਦੇ ਨਾਲ ਪੰਜਾਬ ਦੇ ਭਾਈ ਖੜੇ ਆ, ਓਨਾ ਚਿਰ ਹੀ ਆਪਣਾ ਮਤਲਬ ਮਸਲਾ ਹੱਲ ਹੋਣਾ, ਨਹੀਂ ਤੇ ਨਹੀਂ ਹੋਣਾ। ਅਜਨਾਲੇ ਵੱਲ ਵੇਖ ਲਓ, ਉਧਰ ਲੋਕੀ ਡੁੱਬ ਗਏ, ਮਰ ਗਏ, ਆਪਣੇ ਪੰਜਾਬੀ ਭਰਾਵਾਂ ਨੇ ਜਾ ਕੇ ਸਾਥ ਦਿੱਤਾ। ਅਜੇ ਤੱਕ ਸਰਕਾਰ ਨੇ ਇੱਕ ਰੁਪਈਆ ਨਹੀਂ ਉੱਥੇ ਦਿੱਤਾ। ਜੇ ਦਿੱਤਾ ਤੇ ਬਾਂਹ ਖੜੀ ਕਰਕੇ ਦੱਸ ਦੇ ਵੀ ਮੈਂ ਦਿੱਤਾ। ਜੇ ਧੁੰਦੇ ਰਕਬੇ ਦੇ ਵਿੱਚ ਇੱਥੇ ਜ਼ਮੀਨਾਂ ਲੋਕਾਂ ਦੀਆਂ ਰੁੜੀਆਂ, ਪੱਚੀ ਸੌ ਏਕੜ ਸਾਡਾ ਪਾਰ ਦਾ ਖੋਦਾ ਧੁੰਦੇ ਪਿੰਡ ਦਾ ਜਿਹੜਾ ਡੁੱਬ ਗਿਆ, ਉਹਦੇ ਵਿੱਚ ਰੇਤ ਪੈ ਚੁੱਕੀ ਆ। ਅਜੇ ਤੱਕ ਕਿਸੇ ਨੇ ਆਣ ਕੇ ਇਹ ਨਹੀਂ ਕਿਹਾ ਵੀ ਅਸੀਂ ਤੁਹਾਡਾ ਵੇਹਨੇ ਆ। ਮੁਆਵਜ਼ੇ ਤੱਕ, ਖਰਾਬੇ ਤੱਕ ਨਹੀਂ ਅਜੇ ਤੱਕ ਉਹਨਾਂ ਨੇ ਬਣਾਏ ਆਣ ਕੇ ਦੱਸਣ ਤੇ ਜ਼ਿਮੀਂਦਾਰ ਜਾਣ ਤੇ ਜਾਣ ਕਿੱਥੇ। ਇੰਨੀਆਂ ਬੇਨਤੀਆਂ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਤੇ ਦਰਸ਼ਕੋ, ਤੁਸੀਂ ਪਿੰਡ ਵਾਸੀਆਂ ਦਾ ਦਰਦ ਆ, ਜਿਹੜੀਆਂ ਮੁਸ਼ਕਲਾਂ ਵਾ ਤੁਸੀਂ ਸੁਣ ਲਈਆਂ, ਤੇ ਤੁਹਾਡੀ ਜ਼ਿੰਮੇਵਾਰੀ ਇਹ ਆ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਬਿਜਲੀ ਵਿਭਾਗ ਤੱਕ ਤੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਦੀ ਕਰਦੇ ਹੋ, ਤਾਂ ਕਿ ਇਸ ਪਿੰਡ ਦੀ ਸਾਰ ਲੈਣ ਲਈ ਪ੍ਰਸ਼ਾਸਨਿਕ ਅਧਿਕਾਰੀ ਜਲਦੀ ਤੋਂ ਜਲਦੀ ਪਹੁੰਚ ਸਕਣ।